ਪੂਰੀ ਤਰ੍ਹਾਂ ਮਾਹੌਲ ਜਿਹੜਾ ਉਹ ਸੱਜਿਆ ਹੋਇਆ, ਕਹਿੰਦੇ ਜੀ ਜੰਗ ਹੁਣੇ ਲੱਗੀ ਲੈ, ਹੁਣੇ ਲੱਗੀ ਲੈ। ਕਿਵੇਂ ਦੇਖਦੇ ਹੋ ਤੁਸੀਂ ਬਾਰਡਰ ਦੇ ਕੰਢੇ ਤੇ ਬੈਠੇ?
ਤੇ ਸਾਡੀ ਹੱਥ ਜੋੜ ਕੇ ਬੇਨਤੀ ਇਹਨਾਂ ਦੋਵਾਂ ਦੇਸ਼ਾਂ ਨੂੰ ਹੀ ਵੀ ਇਹਦਾ ਗੱਲਾਂ ਦਾ ਖਾੜਾ ਛੱਡਣ ਤੇ ਸਾਡੇ ਹੱਥ ਜੋੜ ਕੇ ਬੇਨਤੀ ਸਾਨੂੰ ਨਾ ਜਾੜਨ। ਜੇ ਤੁਹਾਨੂੰ ਚਾਅ ਹੈ ਤੇ ਅਸੀਂ ਦੋ ਕਿੱਲੇ ਜ਼ਮੀਨ, ਮੈਂ ਨਿਸ਼ਾਨ ਸਿੰਘ ਸੰਨ ਮੋੜਾ ਸਿੰਘ ਪਿੰਡ ਕਲਸ ਦੇ ਰਹਿਣ ਵਾਲਾ, ਮੈਂ ਦੋ ਕਿੱਲੇ ਫ੍ਰੀ ਉਹਨੂੰ ਦਊਂਗਾ ਤੇ ਮੇਰੀ ਜ਼ਮੀਨ 'ਚ ਉਹ ਆ ਜੇ, ਮੈਨੂੰ ਉਧਰ ਛੱਡ ਦੇ, ਦੋ ਕਿੱਲੇ ਘੱਟ ਛੱਡ ਦੇ।
ਲਓ ਜੀ, ਇੱਕ ਆਫਰ ਆ ਗਿਆ ਵੀ ਮੈਂ ਆਪਣੀ ਜ਼ਮੀਨ ਨਾਲੋਂ ਦੋ ਕਿੱਲੇ ਘੱਟ ਲੈ ਲਊਂਗਾ, ਮੈਨੂੰ ਪਿੱਛੇ ਦੇ ਦਿਓ। ਜਿਹਨੂੰ ਜੰਗ ਦਾ ਬਹੁਤਾ ਚਾਅ ਉਹ ਇੱਥੇ ਆ ਕੇ ਦੋ ਕਿੱਲੇ ਵੱਧ ਲੈ ਕੇ ਮੇਰੀ ਜਗ੍ਹਾ ਤੇ ਬਹਿ ਜਾਏ।
ਅਸੀਂ ਬਿਲਕੁਲ ਇਹ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਹਾਂ ਵੀ ਸਾਨੂੰ ਜੰਗ ਨਹੀਂ ਚਾਹੀਦਾ, ਨਾ ਹੀ ਜੰਗ ਲਾਉਣਾ ਚਾਹੁੰਦੇ ਹਾਂ, ਨਾ ਜੰਗ ਲੜਨਾ ਚਾਹੁੰਦੇ ਹਾਂ। ਕੋਈ ਵੀ ਸਰਕਾਰ ਜਾਂ ਕੋਈ ਕੌਮ ਨਹੀਂ ਮਾੜੀ ਹੁੰਦੀ, ਕੋਈ ਇੱਕ ਅੱਧਾ ਕੋਈ ਜੀ ਮਾੜਾ ਹੋਵੇ ਉਹਦੇ ਵਾਸਤੇ ਸਾਰਾ ਦੇਸ਼ ਨਹੀਂ ਮਾਰਿਆ ਜਾਂਦਾ ਤੇ ਨਾ ਅੱਜ ਤੱਕ ਕਿਸੇ ਨੇ ਮਾਰਿਆ ਹੀ ਆ।
ਬੱਚੇ ਨੂੰ ਕਿਵੇਂ ਪੜ੍ਹਾਈ ਦਾ, ਕਿਵੇਂ ਲਿਖਾਈ ਦਾ, ਕਿੱਥੋਂ ਕਿੱਥੇ ਖੜੀਦਾ ਤੇ ਤੋਪਾ ਠੇਕੇ ਦਾ ਥੋੜਾ ਵੇਖਣਾ ਇਹਦਾ ਇੱਕ ਇੰਨੇ ਚ ਨਰਸ ਕਰ ਦੇਣਾ ਜੀ।
ਜੀ।
ਬੱਚੇ ਅਸੀਂ ਪਛਾਣ ਕਲਾਏ, ਬਹੂ ਘਲਾਤੇ ਨੇ ਤੇ ਉਸ ਕਰਕੇ ਕਲਾਏ ਨੇ।
ਹਾਂ,
ਹੁਣ ਸਾਡਾ ਕੀ ਪਤਾ ਉਹਨਾਂ ਮਲਾਪ ਹੋ ਹੋਵੇ ਕਿ ਨਾ ਹੋਵੇ, ਉਹ ਤਾਂ ਪਰਮਾਤਮਾ ਦੇ ਵੱਸ। ਤਾਂ ਕੋਈ ਇੱਥੇ ਪਰੇਸ਼ਾਨੀ ਆਉਂਦੀ ਆ, ਕੀ ਪਤਾ ਸਾਡੇ ਨਾਲ ਕੀ ਬੀਤਣੀ, ਅਸੀਂ ਰਹਿਣਾ ਕਿ ਨਹੀਂ ਰਹਿਣਾ।
ਹੂੰ
ਜੰਗ ਲੱਗਦੀ ਆ ਤੇ ਇੱਥੋਂ ਸਾਡਾ ਤੇ ਰਾਤ ਬਰਾਤੇ ਨਿਕਲਣ ਦਾ ਰਸਤਾ ਹੀ ਕੋਈ ਨਹੀਂਗਾ।
ਜੀ
ਜੇ ਮੰਨ ਲਓ ਹੁਣ ਜੰਗ ਲੱਗਦੀ ਆ ਤੇ ਸਾਡੇ ਜਿਹੜੇ ਪਰਿਵਾਰ ਆ ਉਹ ਕਿਸੇ ਨੇ ਕਿਸੇ ਪਾਸੇ ਚੱਲ ਜਾਣਾ।
ਹੂੰ
ਜਦੋਂ ਵਰਦੀਆਂ ਗੋਲੀਆਂ ਦੇ ਵਿੱਚ, ਬੰਬਾਂ ਦੇ ਵਿੱਚ ਆਪੋ ਆਪਣੀਆਂ ਜਾਨਾਂ ਦੀ ਪੈ ਜਾਣੀ। ਅੱਜ ਛੋਟੇ ਛੋਟੇ ਬੱਚੇ ਜਿਹੜੇ ਆ, ਅੱਜ ਤੋਂ ਹੀ ਘਰਾਂ ਤੋਂ ਪਾਸੇ ਕਰਤੇ ਆ ਮੁਟਿਆਰਾਂ ਗੁੱਡੀਆਂ।
ਜੀ,
ਮੈਂ ਦੋ ਜੰਗਾਂ ਢਾਈਆਂ ਹੈ ਜੀ।
ਦੋ ਜੰਗਾਂ ਹੰਢਾਈਆਂ।
ਹਾਂ, ਪਾਕ ਇਹ ਸੰਨ ਪੈਂਹਠ ਦੀ ਵੰਡਾਈ ਆ, ਇਕਹੱਤਰ ਦੀ ਵੰਡਾਈ ਆ ਸਾਡਾ ਜੀ ਇਹ ਸੱਠ ਸਾਲ ਤੋਂ ਮਤਲਬ ਪਛੜਿਆ ਇਲਾਕਾ ਜਿਹੜਾ ਹੁਣ ਪੈਰਾਂ ਸਿਰ ਹੋਇਆ ਸੀ।
ਜੀ।
ਸਾਨੂੰ ਰੋਟੀਆਂ ਬਗਾਨਿਆਂ ਘਰਾਂ ਤੋਂ ਮੰਗ ਮੰਗ ਖਾਣੀਆਂ ਪਈਆਂ ਜੀ।
ਪਾਕਿਸਤਾਨ ਦੇ ਬਿਲਕੁਲ ਕਰੀਬ ਖੜੇ ਆ, ਸਿਰਫ ਇੱਥੋਂ ਅੱਧਾ ਕੁ ਕਿਲੋਮੀਟਰ ਜੇ ਮੈਂ ਕਹਾਂ ਪਾਕਿਸਤਾਨ ਦਾ ਇਲਾਕਾ ਜਿਹੜਾ ਸ਼ੁਰੂ ਹੋ ਜਾਂਦਾ ਹੈ। ਖੇਮਕਰਨ ਤੋਂ ਬਿਲਕੁਲ ਨਾਲ ਲੱਗਦਾ ਪਿੰਡ ਹੈ ਕਲਸ। ਭਾਰਤ ਤੇ ਪਾਕਿਸਤਾਨ ਦੀ ਸਰਹੱਦ ਦੇ ਵਿੱਚ ਵਸਿਆ ਹੋਇਆ ਪਿੰਡ ਹੈ। ਆਪਣੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ, ਕੀ ਜੰਗ ਕਿਸੇ ਮਸਲੇ ਦਾ ਹੱਲ ਹੈ? ਆਓ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਵਾਹਿਗੁਰੂ ਜੀ ਕਾ ਖਾਲਸਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਖਾਲਸਾ ਜੀ ਫਤਿਹ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਬਾਰਡਰ ਤੇ ਪਿੰਡ ਵਸਦਾ ਕਲਸ ਤੇ ਜਿਨ੍ਹਾਂ ਦੇ ਅੱਜ ਤੁਸੀਂ ਸਾਰ ਲੈਣ ਆਏ ਜੀ।
ਹੂੰ ਜਿਸ ਤਰ੍ਹਾਂ ਤੁਸੀਂ ਦੇਖ ਰਿਹਾ ਹੋਵੇ, ਖਬਰਾਂ 'ਚ ਵੀ ਦੇਖਦੇ ਹੋ ਕਿ ਪੂਰੀ ਤਰ੍ਹਾਂ ਮਾਹੌਲ ਜਿਹੜਾ ਉਹ ਸੱਜਿਆ ਹੋਇਆ, ਕਹਿੰਦੇ ਜੀ ਜੰਗ ਹੁਣੇ ਲੱਗੀ ਲੈ, ਹੁਣੇ ਲੱਗੀ ਰਹਿ, ਕਿਵੇਂ ਦੇਖਦੇ ਹੋ ਤੁਸੀਂ ਬਾਰਡਰ ਦੇ ਕੰਢੇ ਤੇ ਬੈਠੇ ਹੋ?
ਵੇਖਣਾ ਕੀ ਹੈ ਜੀ, ਸਾਡੇ ਤੇ ਬਜ਼ੁਰਗਾਂ ਨੇ ਜਿਹੜੀਆਂ ਉੱਨੀ ਸੌ ਇਕਹੱਤਰ ਤੇ ਪੈਂਹਠ ਦੀਆਂ ਜੰਗਾਂ ਲੱਗੀਆਂ ਨੇ, ਉਹ ਜੋ ਸਾਨੂੰ ਦੱਸਦੇ ਤੇ ਸਾਡਾ ਤੇ ਆਪਦਾ ਸਰੀਰ ਦਾ ਲੂਏ ਕੰਡੇ ਹੁੰਦਾ।
ਹੂੰ
ਜੇ ਮੰਨ ਲਓ ਜੰਗ ਲੱਗਦੀ ਆ ਤੇ ਇੱਥੋਂ ਸਾਡਾ ਤੇ ਰਾਤ ਬਰਾਤੇ ਨਿਕਲਣ ਦਾ ਰਸਤਾ ਹੀ ਕੋਈ ਨਹੀਂ ਗਾ।
ਜੀ ਹੂੰ
ਤੇ ਮੰਨ ਲਓ ਮਾਰ ਮਰਾ ਕੇ ਸਾਡੇ ਬਜ਼ੁਰਗਾਂ ਨੇ ਘਰ ਬਣਾ ਕੇ ਦਿੱਤੇ ਸਾਨੂੰ।
ਜੀ।
ਪਿੱਛੇ ਜੋ ਇਕਹੱਤਰ ਦੀ ਤੇ ਪੈਂਹਠ ਦੀ ਜੰਗ ਲੱਗੀ, ਇੱਥੇ ਪਾਕਿਸਤਾਨ ਨੇ ਕਿੱਲਿਆਂ ਤੱਕ ਵੀ ਨਹੀਂ ਛੱਡੇ, ਪੁੱਟ ਕੇ ਜਿਹੜੇ ਲੈ ਗਏ।
ਹੂੰ ਜੀ।
ਤੇ ਜੇ ਮੰਨ ਲਓ ਹੁਣ ਜੰਗ ਲੱਗਦੀ ਆ ਤੇ ਸਾਡੇ ਜਿਹੜੇ ਪਰਿਵਾਰ ਆ ਉਹ ਕਿਸੇ ਨੇ ਕਿਸੇ ਪਾਸੇ ਚੱਲ ਜਾਣਾ।
ਹੂੰ
ਜਦੋਂ ਵਰਦੀਆਂ ਗੋਲੀਆਂ ਦੇ ਵਿੱਚ, ਬੰਬਾਂ ਦੇ ਵਿੱਚ ਆਪੋ ਆਪਣੀਆਂ ਜਾਨਾਂ ਦੀ ਪੈ ਜਾਣੀ। ਅੱਜ ਛੋਟੇ ਛੋਟੇ ਬੱਚੇ ਜਿਹੜੇ ਆ, ਅੱਜ ਤੋਂ ਹੀ ਘਰਾਂ ਤੋਂ ਪਾਸੇ ਕਰਤੇ ਆ, ਮੁਟਿਆਰਾਂ ਗੁੱਡੀਆਂ, ਪਰਿਵਾਰ ਜਿਹੜਾ ਘਰਾਂ ਤੋਂ ਪਾਸੇ ਕਰਤਾ ਸੀ।
ਜੀ। ਹੂੰ
ਕੋਈ ਨਾ ਕੋਈ ਜੀ ਪਰਿਵਾਰ ਤੇ ਜਿਹੜਾ ਪਿੱਛੇ ਜੇ ਮੰਨ ਲਓ ਕਿਸੇ ਬਚਾਅ ਹੋ ਸਕੇ।
ਹੂੰ
ਰਾਤ ਨਿਕਲਣਾ ਜਿਹੜਾ ਇੱਥੋਂ ਸਾਨੂੰ ਬੜਾ ਔਖਾ, ਜੇ ਮੰਨ ਲਓ ਰਾਤ ਬਰਾਤੇ ਕੋਈ ਜੰਗ ਲੱਗਦੀ।
ਹੂੰ
ਪਰ ਅਸੀਂ ਤੇ ਇਹਨੂੰ ਮਹਾਰਾਜ ਅੱਗੇ ਹੱਥ ਜੋੜਦੇ ਹਾਂ ਵੀ ਮਹਾਰਾਜ ਕਿਰਪਾ ਕਰੇ, ਜੰਗ ਦੀ ਜਿਹੜੀ ਇਹ ਨਾ ਮਾੜਾ। ਘਰਾਂ ਦੇ ਵਿੱਚ ਦੋ ਜਿਹੜੇ ਭਰਾ ਜੋ ਲੜ ਪੈਂਦੇ, ਉਹਨਾਂ ਦੇ ਫੈਸਲੇ ਜਿਹੜੇ ਬੜੇ ਹੋਣੇ ਬੜੇ ਔਖੇ ਆ। ਪਰ ਜੰਗ ਦਾ ਜਿਹੜਾ ਨਾਮ ਭਰੀ ਮਾੜਾ। ਅਸੀਂ ਤਾਂ ਨੇ ਵੀ ਜਿਹੜੇ ਪਿਛਲੇ ਲੋਕਾਂ ਦੇ ਜੰਗ ਲੱਗਣਾ ਚਾਹੀਦਾ, ਅਸੀਂ ਤੁਹਾਨੂੰ ਪੁੱਛਣਾ ਦੇ ਭਰਾਵਾ ਤੁਸੀਂ ਸਾਡੀ ਥਾਂ ਤੇ ਆ ਜਾਓ, ਅਸੀਂ ਪਿੱਛੇ ਚੱਲ ਜਾਣਾ, ਤੁਸੀਂ ਜੰਗ ਛੱਡ ਕੇ ਭਾਵੇਂ ਜੋ ਮਰਜ਼ੀ ਮੰਗੀ ਜਾਓ।
ਹੂੰ ਹੂੰ ਹੂੰ
ਤੇ ਸਾਡੇ ਵਾਸਤੇ ਤੇ ਜਿਹੜੀ ਇਹੋ ਹੀ ਪਿਛਲੇ ਨੂੰ ਆਨੇ ਵੀ ਭਰਾਵਾ ਸਾਡੇ ਬਾਰਡਰ ਵਾਸਤੇ ਅਰਦਾਸ ਕਰਿਆ ਕਰੋ।
ਜੰਗ ਕਿਸੇ ਮਸਲੇ ਦਾ ਹੱਲ ਨਹੀਂ।
ਜੰਗ ਮਸਲਾ ਕਿ ਹੱਲ ਨਹੀਂ, ਬਹਿ ਕੇ ਫੈਸਲਾ ਜਿਹੜਾ ਦੋ ਦੇਸ਼ ਦੇ ਬਾਕੀ ਦੇਸ਼ ਦੇ ਪ੍ਰਧਾਨ ਮੰਤਰੀ ਜਿੰਨੇ ਵੀ ਆ, ਉਹ ਬਹਿ ਕੇ ਦੋਵਾਂ ਦੇਸ਼ਾਂ ਨੂੰ ਸਮਝਾਉਣ ਵੀ ਲੜਾਈ ਵਾਲੇ ਪਾਸੇ ਤੁਸੀਂ ਨਾ ਜਾਓ।
ਹੂੰ ਹੂੰ ਜੀ। ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਆਨੇ ਆ ਜੀ ਇਹ ਨਾ ਹੀ ਮਾੜਾ ਹੈ। ਮੈਂ ਦੋ ਜੰਗਾਂ ਢਾਈਆਂ ਹੈ ਜੀ।
ਦੋ ਜੰਗਾਂ ਹਟਾਈਆਂ
ਹਾਂ, ਪਾਕ ਅ, ਇਹ ਇਹ ਸੰਨ ਪੈਂਹਠ ਦੀ ਵੰਡਾਈ ਆ, ਇਕਹੱਤਰ ਦੀ ਵੰਡਾਈ ਆ।
ਜੀ।
ਸਾਡਾ ਜੀ ਇਹ ਸੱਠ ਸਾਲ ਤੋਂ ਮਤਲਬ ਪਛੜਿਆ ਇਲਾਕਾ ਜਿਹੜਾ ਹੁਣ ਪੈਰਾਂ ਸਿਰ ਹੋਇਆ ਸੀ।
ਹੂੰ
ਅ ਸਾਨੂੰ ਰੋਟੀਆਂ ਬਗਾਨਿਆਂ ਘਰਾਂ ਤੋਂ ਮੰਗ ਮੰਗ ਖਾਣੀਆਂ ਪਈਆਂ ਜੀ।
ਵਾਹ।
ਹੈਂ, ਉਦੋਂ ਦੀ ਸਾਡੀ ਪੀੜ੍ਹੀ ਨੂੰ ਅਜੇ ਤੱਕ ਸੁਰਤ ਨਹੀਂ ਆਈ। ਜੇ ਹੁਣ ਅਸੀਂ ਰੋਟੀ ਖਾਣ ਲੱਗੇ ਆ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਮੋਦੀ ਸਾਹਿਬ ਨੂੰ ਵੀ ਇਹਦੇ ਤੇ ਰਹਿਮਤ ਕਰਨੀ ਚਾਹੀਦੀ ਆ, ਕਿਸੇ ਚੰਗੇ ਅ, ਬਣਾ ਕੇ ਮੁਲਕਾਂ ਨਾਲ ਰਹਿ ਤੇ ਇਹਦਾ ਮਸਲਾ ਹ- ਅ, ਲੱਭਣਾ ਚਾਹੀਦਾ ਹੈ।
ਹੂੰ ਹੂੰ
ਉਹਦੇ ਵਾਸਤੇ ਮਾੜੀ ਗੱਲ ਇਹ ਆ ਵੀ ਜਿਹੜਾ ਅੱਤਵਾਦ ਕ- ਕ- ਕਰਦਾ ਹੈ ਉਹਨੂੰ ਨਾ ਕਰੇ।
ਹੂੰ
ਤੇ ਸਾਡੀ ਹੱਥ ਜੋੜ ਕੇ ਬੇਨਤੀ ਇਹਨਾਂ ਦੋਵਾਂ ਦੇਸ਼ਾਂ ਨੂੰ ਹੀ ਵੀ ਇਹਦਾ ਗੱਲਾਂ ਦਾ ਖਾੜਾ ਛੱਡਣ ਤੇ ਸਾਡੇ ਹੱਥ ਜੋੜ ਕੇ ਬੇਨਤੀ ਸਾਨੂੰ ਨਾ ਜਾੜਨ।
ਹੂੰ
ਅੱਜ ਦੇ ਉਜੜੇ ਅਸੀਂ ਦੋ ਪੀੜ੍ਹੀਆਂ ਸਾਡੀਆਂ ਸੁਰਤ ਚ ਨਹੀਂ ਜੀ ਆਉਣੀਆਂ।
ਜਦੋਂ ਤੁਸੀਂ ਇਕਹੱਤਰ ਦੀ ਲੜਾਈ ਦੀ ਗੱਲ ਕਰ ਰਹੇ ਹੋ ਵੀ ਇਕਹੱਤਰ ਚ ਅਸੀਂ ਉੱਜੜ ਕੇ ਗਏ ਆ, ਉਦੋਂ ਬਾਅਦ ਚ ਸੈਟਲ ਹੋਣ ਤੇ ਤੁਹਾਨੂੰ ਕਿੰਨਾ ਸਮਾਂ ਲੱਗਾ ਹੋਊ?
ਹਾਂਜੀ, ਉਹ ਜੀ ਸਾਨੂੰ ਹੁਣ ਤੁਸੀਂ ਗਿਣ ਲਓ ਇਕਹੱਤਰ ਤੋਂ ਕਿੰਨਾ ਟਾਈਮ ਹੋ ਗਿਆ, ਤੇ ਅਸੀਂ ਦੋ ਸਾਲ ਦੋ ਸਾਲ ਤੋਂ ਅਸੀਂ ਹੋਏ ਆ ਜੀ ਸਿੱਧੇ ਖੁੜੇ ਜੀ, ਆ ਰੋਟੀ ਖਾਣ ਜੋਗੇ ਜੀ ਹੁਣ ਹੋਏ ਆ।
ਹੂੰ ਹੂੰ ਹਾਂ, ਰੋਟੀ ਖਾਣ ਜੋਗੇ ਹੋਣ ਹੋਇਆ। ਹੂੰ
ਤੇ ਜੇ ਅਸੀਂ ਇੰਨਾ ਚਿਰ ਹੁਣ ਸਾਨੂੰ ਲੱਗ ਗਿਆ ਜੇ, ਉਦੋਂ ਖਰਚੇ ਘੱਟ ਸੀ ਜੀ, ਤੇ ਹੁਣ ਤਾਂ ਖਰਚੇ ਵੱਧ ਗਏ, ਮਹਿੰਗਾਈਆਂ ਵੱਧ ਗਈਆਂ।
ਹੂੰ ਹੂੰ।
ਤੇ ਹੁਣ ਤਾਂ ਹੁਣ ਤਾਂ ਉੱਠਣਾ ਜਿਹੜਾ ਥੱਲਿਓ ਜੀ ਬਹੁਤ ਮੁਸ਼ਕਲ ਹੋ ਜਾਣਾ, ਮੁਸ਼ਕਲ ਬਹੁਤ ਜ਼ਿਆਦਾ ਹੋ ਗਿਆ ਜੀ।
ਮੁਸ਼ਕਲ ਹੋ ਗਿਆ। ਅੱਛਾ ਜੀ।
ਤੇ ਅਸੀਂ ਤਾਂ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਵੀ ਸਾਨੂੰ ਇਹਨਾਂ ਸਰਕਾਰਾਂ ਦੋਵਾਂ ਦਾ ਧੰਨਵਾਦ ਏ ਵੀ ਇਹ ਬਹਿ ਕੇ ਤੇ ਜਿਹੜੇ ਕੋ ਲੋਕ ਪਿਛਾ ਚਾਹੁੰਦੇ ਨੇ ਉਹਨਾਂ ਨੂੰ ਅਸੀਂ ਇਹੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਤੁਸੀਂ ਬਿਆਨ ਨਾ ਦਿਓ।
ਨਹੀਂ, ਬੋਲੋ ਨਾ, ਬੋਲੋ ਨਾ। ਹਾਂ,
ਜੇ ਤੁਹਾਨੂੰ ਚਾਅ ਏ ਤੇ ਅਸੀਂ ਦੋ ਕਿੱਲੇ ਜ਼ਮੀਨ, ਮੈਂ ਨਿਸ਼ਾਨ ਸਿੰਘ ਸੰਨ ਮੋੜਾ ਸਿੰਘ ਪਿੰਡ ਕਲਸ ਦੇ ਰਹਿਣ ਵਾਲਾ, ਮੈਂ ਦੋ ਕਿੱਲੇ ਫ੍ਰੀ ਉਹਨੂੰ ਦਊਂਗਾ ਤੇ ਮੇਰੀ ਜ਼ਮੀਨ 'ਚ ਉਹ ਆ ਜੇ, ਮੈਨੂੰ ਉਧਰ ਛੱਡ ਦੇ, ਦੋ ਕਿੱਲੇ ਘੱਟ ਛੱਡ ਦੇ।
ਲਓ ਜੀ, ਇੱਕ ਆਫਰ ਆ ਗਿਆ ਵੀ ਮੈਂ ਆਪਣੀ ਜ਼ਮੀਨ ਨਾਲੋਂ ਦੋ ਕਿੱਲੇ ਘੱਟ ਲੈ ਲੂੰਗਾ, ਮੈਨੂੰ ਪਿੱਛੇ ਦੇ ਦਿਓ। ਜਿਹਨੂੰ ਜੰਗ ਦਾ ਬਹੁਤਾ ਚਾਅ, ਉਹ ਇੱਥੇ ਆ ਕੇ ਦੋ ਕਿੱਲੇ ਵੱਧ ਲੈ ਕੇ ਮੇਰੀ ਜਗ੍ਹਾ ਤੇ ਬਹਿ ਜਾਏ। ਇਹੋ ਬਾਪੂ ਜੀ?
ਇਹੋ ਬਾਪਾ ਅਸੀਂ ਤੇ ਜੀ ਆਨੇ ਆ ਤੇ ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਵੀ ਆਪੋ ਆਪਣੇ ਟਿਕਾਣਿਆਂ ਸਾਨੂੰ ਬੈਠੇ ਰਹਿਣ ਦੇਣ ਤੇ ਰੋਟੀ ਅਸੀਂ ਖਾਂਦੇ ਰਹੀਏ ਜੀ।
ਹੂੰ ਹੂੰ ਜੀ।
ਹਾਂ, ਬਹੁਤ ਬਹੁਤ ਧੰਨਵਾਦ।
ਵੀਰ ਜੀ, ਕਿਵੇਂ ਦੇਖਦੇ ਹੋ ਬਾਪੂ ਜੀ ਨੇ ਜਿਹੜੀ ਗੱਲ ਕੀਤੀ ਆ ਵੀ ਦੋ ਕਿੱਲੇ ਸਾਨੂੰ ਘੱਟ ਦੇ ਦਿਓ ਪਰ ਪਾਸੇ ਦੇ ਦਿਓ, ਇੱਥੇ ਆ ਕੇ ਉਹ ਬਹਿ ਜਾਣ ਜਿਨ੍ਹਾਂ ਨੂੰ ਜੰਗ ਦੀ ਲੋੜ ਆ?
ਉਹਨਾਂ ਦੀ ਇਹ ਚਾਚੇ ਨੇ ਗੱਲ ਕੀਤੀ ਆ ਬਹੁਤ ਚੰਗੀ।
ਆ ਸਾਹਮਣੇ ਆ ਜਾਓ ਭਾਈ।
ਜਿਹੜੀ ਚੀਜ਼ ਨੇ ਜਿਹੜੀ ਚੀਜ਼ ਨੂੰ ਅੱਖੀਂ ਵੇਖਿਆ ਹੁੰਦਾ ਜਿਹਨੇ, ਜਿਹਨੂੰ ਮਤਲਬ ਕੰਡੇ ਵੱਜੇ ਹੁੰਦੇ ਆ, ਪਤਾ ਹੀ ਉਹਨੂੰ ਹੁੰਦਾ ਹੈ।
ਆ ਆ ਬਿਲਕੁਲ।
ਅੱਜ ਕੱਲ੍ਹ ਦੀ ਨਸਲ ਨੂੰ ਕੀ ਪਤਾ, ਉੱਥੇ ਬਾਤ ਨਾ ਮੈਂ ਉਹ ਕਰ ਦੂੰ, ਜੂੰ ਕਰ ਦੂੰ, ਇਹਨਾਂ ਪਤਾ ਹੈ।
ਹਾਂ, ਹਾਂ ਹਾਂ, ਬਿਲਕੁਲ।
ਜਿਨ੍ਹਾਂ ਨੂੰ ਕੰਡੇ ਵੱਜੇ ਆ ਉਹਨਾਂ ਨੇ ਸੱਚ ਦੱਸਿਆ ਹੈ, ਸੱਚ ਦਾ ਹੀ ਪਾਰਾ ਹੈ।
ਜਿੱਦਾਂ ਹੁਣ ਤੁਸੀਂ ਰਾਤ ਨੂੰ ਇੱਥੇ ਸੌਂਦੇ ਪੈਂਦੇ ਹੋ, ਰਾਤ ਨੂੰ ਰਾਤੀ ਜਿਹੜਾ ਬਲੈਕ ਡੇ ਵੀ ਹੋਇਆ ਜਾਣੀ ਜਾਂ ਬੱਤੀਆਂ ਬੁੱਤੀਆਂ ਬੰਦ ਕਰ ਦਿੱਤੀਆਂ ਗਈਆਂ ਹਨਾ, ਤੇ ਕਿਵੇਂ ਦਾ ਤੁਹਾਨੂੰ ਲੱਗਿਆ ਮਾਹੌਲ?
ਹਾਂਜੀ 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 ਹਾਂਜੀ।
ਕੋਈ ਸਹਿਮ ਦਾ, ਕੋਈ ਡਰ ਦਾ, ਕਿੱਦਾਂ ਦਾ ਮਾਹੌਲ ਸੀ ਰਾਤ?
ਉਹ ਨਹੀਂ, ਮਾੜਾ ਮੋਟਾ ਹੁੰਦਾ ਤਾਂ ਠੀਕ ਆ ਬਾਰਡਰ ਤੇ, ਪਰ ਇਹਨਾਂ ਦਿਲ ਵੀ ਛੱਡਣਾ ਨਹੀਂ ਚਾਹੀਦਾ।
ਹਾਂ।
ਚਲੋ ਅਸਕਰ ਬਾਰਡਰ ਤੇ ਬੈਠੇ, ਦਰਿਆ ਤੇ ਬੈਠਾ, ਬਾਰਡਰ ਤੇ ਬੈਠਾ, ਇਹਨੂੰ ਮਾੜੇ ਮੋਟੇ ਸੱਟਾਂ ਤਾਂ ਵੱਜਦੀਆਂ ਵੱਜਦੀਆਂ ਨੇ ਤੇ ਝੱਲਣੀਆਂ ਪੈਂਦੀਆਂ, ਕੋਈ ਗੱਲ ਨਹੀਂ।
ਹੂੰ
ਸਾਨੂੰ ਤਾਂ ਇਹੋ ਹੀ ਆ ਵੀ ਆੜੀ ਆਉਣੀ ਨਸਲ ਆ ਇਹ ਖਰਾਬ ਨਾ ਹੋਵੇ, ਸਾਡੀ ਪੜ੍ਹਾਈ ਕਰੇ। ਸਾਡੇ ਲੋਕ ਪਿੱਛੇ ਬੜਾ ਚਿਰ ਗਏ ਚਲੇ ਨੇ, ਉਹ ਸਾਡੇ ਮਹਾਂ ਆ ਪੈਰਾਂ ਸਿਰ ਹੋਏ ਨੇ।
ਹਾਂ, ਸਹੀ ਹੈ।
ਆਪਦੀ ਕੋਈ ਆਮਦਨ, ਕੋਈ ਰੋਟੀ ਕਿਸ ਤਰ੍ਹਾਂ ਖਾਣ ਲੱਗਾ, ਗੁਜ਼ਾਰਾ ਕਰਨ ਲੱਗਾ ਹੈ। ਬਸ ਜੰਗ ਜਿਹੜਾ ਇਹ ਮਾੜਾ ਹੈ।
ਬਾਈ ਜੀ, ਕਿਵੇਂ ਦੇਖਦੇ ਹੋ ਭਾਈ ਸਾਹਿਬ ਦੀਆਂ ਗੱਲਾਂ ਨਾਲ ਸਹਿਮਤ ਹੋ?
ਬਿਲਕੁਲ, ਜਿਹੜੀ ਭਾਈ ਸਾਹਿਬ ਨੇ ਗੱਲ ਕਹੀ ਆ, ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਆ।
ਜੀ। ਹੂੰ
ਕੋਈ ਵੀ ਜੰਗ ਦੇ ਮਸਲਾ ਹੱਲ ਨਹੀਂ ਹੈਗਾ, ਇਹਦਾ ਕੋਈ ਵਿਚਲਾ ਰਸਤਾ ਕੱਢਿਆ ਜਾਵੇ।
ਹੂੰ
ਸਾਡੀ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ, ਉਹਨੂੰ ਸਾਡੀ ਬੇਨਤੀ ਆ, ਇਹਦੇ ਜੰਗ ਵੱਲ ਸਰਕਾਰ ਜਿਹੜੀ ਆ ਦੇਸ਼ ਨੂੰ ਨਾ ਵਧਾਵੇ, ਉਹਦਾ ਕੋਈ ਵਿਚਲਾ ਰਸਤਾ ਕੋਈ ਕੱਢਿਆ ਜਾਵੇ, ਦੇਸ਼ ਨੂੰ ਬਰਬਾਦ ਹੋਣ ਤੋਂ ਬਚਾਇਆ ਜਾਵੇ। ਖੀਰੀ ਜੰਗ ਲਾ ਕੇ ਵੀ ਖੀਰੀ ਟੇਬਲ 'ਤੇ ਬਹਿ ਕੇ, ਇਹ ਟੇਬਲ 'ਤੇ ਬਹਿ ਕੇ ਰਾਜੀਨਾਮਾ ਹੋਣਾ।
ਫੇਰ ਵੀ ਟੇਬਲ ਤੇ ਬਹਿ ਕੇ ਗੱਲ ਹੋਣੀ ਹੈ।
ਜਿਹੜਾ ਵੀ ਇਹਨਾਂ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਚੰਗਾ ਲੱਗਦਾ ਏ, ਉਹਨਾਂ ਨੂੰ ਇਹ ਵਿੱਚ ਬਹਾ ਕੇ ਤੇ ਜਲਦ ਤੋਂ ਜਲਦ ਇਹਦਾ ਕੋਈ ਫਸਲੇ ਦਾ ਕੋਈ ਹੱਲ ਕੱਢਣਾ ਚਾਹੀਦਾ। ਅਸੀਂ ਬਿਲਕੁਲ ਇਹ ਚੀਜ਼ ਦਾ ਬਿਲਕੁਲ ਵਿਰੋਧ ਕਰਦੇ ਹਾਂ ਵੀ ਸਾਨੂੰ ਜੰਗ ਨਹੀਂ ਚਾਹੀਦਾ, ਨਾ ਹੀ ਜੰਗ ਲਾਉਣਾ ਚਾਹੁੰਦੇ ਹਾਂ, ਨਾ ਜੰਗ ਲੜਨਾ ਚਾਹੁੰਦੇ ਹਾਂ। ਦੂਜੀ ਸਾਡੀ ਇਹ ਬੇਨਤੀ ਆ, ਕੋਈ ਵੀ ਸਰਕਾਰ ਜਾਂ ਕੋਈ ਕੌਮ ਨਹੀਂ ਮਾੜੀ ਹੁੰਦੀ, ਕੋਈ ਇੱਕ ਅੱਧਾ ਕੋਈ ਜੀ ਮਾੜਾ ਹੋਵੇ, ਉਹਦੇ ਵਾਸਤੇ ਸਾਰਾ ਦੇਸ਼ ਨਹੀਂ ਮਾਰਿਆ ਜਾਂਦਾ ਤੇ ਨਾ ਅੱਜ ਤੱਕ ਕਿਸੇ ਨੇ ਮਾਰਿਆ ਹੀ ਆ ਤੇ ਨਾ ਅੱਜ ਤੱਕ ਕਿਸੇ ਤੋਂ ਮਰਿਆ ਹੀ ਆ।
ਹੂੰ ਹੂੰ ਜੀ।
ਸਾਡੀ ਇਹ ਸਰਕਾਰ ਅੱਗੇ ਜ਼ੋਰਦਾਰ ਅਪੀਲ ਕੀਤੀ ਜਾਂਦੀ ਆ ਕਿ ਵੱਧ ਤੋਂ ਵੱਧ ਚਾਰਾ ਮਾਰੇ ਮਸਲਾ ਹੱਲ ਕਰਨ ਦਾ, ਟੇਬਲ 'ਤੇ ਬਹਿ ਕੇ, ਟੇਬਲ ਤੋਂ ਬਗੈਰ ਹੋਰ ਕੋਈ ਜੰਗ ਦਾ ਮਸਲਾ ਹੱਲ ਨਹੀਂਗਾ।
ਹੂੰ
ਸਾਰਾ ਦੇਸ਼ ਵੀ ਬਰਬਾਦ ਹੋ ਜੇ, ਫਿਰ ਵੀ ਟੇਬਲ ਤੇ ਆਣ ਕੇ ਮਸਲਾ ਹੱਲ ਕਰਨਾ ਪੈਣਾ ਪੈਣਾ।
ਇਹ ਇਹ ਉਹ ਦਰਦ ਆ ਜਿਹੜਾ ਇਹਨਾਂ ਲੋਕਾਂ ਨੇ ਪਿੰਡੇ ਤੇ ਹੰਡਾਇਆ। ਇਹ ਉਹ ਦਰਦ ਬੋਲ ਰਿਹਾ ਕਿ ਜੋ ਪਿੱਛੇ ਹੋਇਆ ਅਸੀਂ ਨਹੀਂ ਚਾਹੁੰਦੇ ਦੁਬਾਰਾ ਹੋਵੇ, ਪਰ ਹਮੇਸ਼ਾ ਇਤਿਹਾਸ ਫੋਲ ਕੇ ਦੇਖ ਲਓ, ਮਾਝੇ ਵਾਲਿਆਂ ਦੀਆਂ ਦਲੇਰੀਆਂ ਵੀ ਕਿਸੇ ਨੂੰ ਭੁੱਲੀਆਂ ਨਹੀਂ ਕਿਸੇ ਨੂੰ, ਕਿਉਂਕਿ ਮਾਝੇ ਵਾਲੇ ਹਮੇਸ਼ਾ ਹੀ ਹਰ ਲੜਾਈ ਦੇ ਵਿੱਚ ਅੱਗੇ ਵੱਧ ਕੇ ਲੜਦੇ ਰਹੇ ਆ ਤੇ ਇਹਨਾਂ ਨੇ ਵੱਡੀਆਂ ਵੱਡੀਆਂ ਮਾਰਾਂ ਵੀ ਝੱਲੀਆਂ ਨੇ। ਹੁਣ ਇਹ ਜਿਹੜਾ ਦਰਦ ਬੋਲ ਰਿਹਾ ਨਾ, ਇਹ ਉਹ ਦਰਦ ਬੋਲ ਰਿਹਾ ਜਿਹੜਾ ਇਹਨਾਂ ਨੇ ਪਿੰਡੇ ਤੇ ਹੰਡਾਇਆ। ਕੁਝ ਹੋਰ ਵੀਰਾਂ ਨਾਲ ਗੱਲਬਾਤ ਕਰਦੇ ਹਾਂ ਜੀ। ਬਾਈ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਅਸੀਂ ਤੇ ਇਹੋ ਬੇਨਤੀ ਕਰਦੇ ਹਾਂ ਵੀ ਸੌ ਪਰਸੈਂਟ ਦੇ ਵਿੱਚ ਤੇ ਇਹਦਾ ਬਹਿ ਕੇ ਹੱਲ ਕਰਨਾ ਚਾਹੀਦਾ।
ਆਉਣਾ ਆਉਣਾ ਤੁਹਾਡਾ।
ਉਹ ਜੇ ਟੇਬਲ ਤੇ ਬਹਿ ਕੇ ਕਰ ਲੈਣ, ਜੇ ਨਹੀਂ ਤਾਂ ਕੋਈ ਕੈਮਨ ਜਿਹਾ ਬਣਾ ਲਾਂ ਤੇ ਉਹਦੇ ਵਿੱਚ ਮੋਦੀ ਨੂੰ ਛੱਡ ਦੇਣ ਤੇ ਉਧਰੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਛੱਡ ਦੇਣ। ਜਿਹੜਾ ਇੱਕ ਦੂਜੇ ਨੂੰ ਢਾਲੇ, ਉਹ ਦੇਸ਼ ਨੂੰ ਜਿਹੜੀ ਪਹਾੜੀ ਤੇ ਲੜਾਈ ਕਰਦੇ ਆ, ਲੜਨ ਵਾਸਤੇ ਕਰਨ ਡਏ ਆ, ਉਹ ਪਹਾੜੀ ਉਹਨੂੰ ਦੇ ਦੇ। ਜੇ ਮੋਦੀ ਢਾਲੇ ਉਹਨੂੰ ਤੇ ਪਾਕਿਸਤਾਨ ਦੇ ਪਾਕਿਸਤਾਨ ਨੂੰ ਢਾਲੇ ਤੇ ਉਹਨੂੰ ਛੱਡ ਦੇਣ, ਤੇ ਜੇ ਉਹ ਇਹਨੂੰ ਢਾਲੇ ਤੇ ਉਹਨੂੰ ਛੱਡ ਦੇਣ।
ਹੂੰ
ਤੇ ਆਹ ਜਿਹੜਾ ਸਾਡੇ ਗਰੀਬਾਂ ਦਾ ਕੀ ਬਾਰਡਰ ਤੇ ਬੈਠਿਆਂ ਦਾ ਕੋਈ ਗੁਨਾਹ ਕੋਈ ਹੈਗਾ? ਕੋਈ ਸਾਡੇ ਡੰਗਰ ਵੱਛੇ ਭੁੱਖੇ ਮਰਨ ਡਏ, ਕੋਈ ਕੁਛ ਕਰਨ ਡਿਆ, ਕੋਈ ਜੀ ਸਾਡੇ ਪਛਾਣ ਤੁਰੇ ਫਿਰਦੇ, ਕੋਈ ਇੱਥੇ ਧੱਕੇ ਖਾਂਦੇ ਫਿਰਦੇ ਆ। ਅਸੀਂ ਇਹੋ ਆਨੇ ਵੀ ਬਹਿ ਕੇ ਕੋਈ ਹੱਲ ਇਹਦਾ ਹੋ ਜਾਂਦਾ ਹੈ। ਕੋਈ ਲੜਾਈਆਂ ਹੁੰਦੀਆਂ ਵੱਟ ਬੰਨੇ ਤੋਂ ਬੜਾ ਕੁਝ ਹੁੰਦਾ ਹੈ, ਕੋਈ ਭੈਣ ਭਰਾ ਕਿਸ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਆ, ਬੜੇ ਵਧੀਆ ਫੈਸਲੇ ਹੋ ਜਾਂਦੇ ਆ, ਭੈਣ ਭਰਾ ਵਿੱਚ ਬਹਿ ਕੇ ਕਰਾ ਦੇ।
ਆ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਵੀ ਜਿਹੜੇ ਪਹਿਲਾਂ ਲੋਕ ਉੱਜੜ ਕੇ ਗਏ ਉਹ ਅਜੇ ਤੱਕ ਵਾਪਸ ਨਹੀਂ ਆਏ, ਇਕਹੱਤਰ ਪੈਂਹਠ ਦੀ ਲੜਾਈ।
ਨਹੀਂ ਆਏ, ਨਹੀਂ ਆਏ, ਵੇਖਣ ਡਏ ਤੁਸੀਂ, ਨਹੀਂ ਅਜੇ ਤੱਕ। ਕੋਈ ਮਹੂ ਬਹਿ ਗਿਆ, ਕੋਈ ਇੱਧਰ ਜਲਾਲਾਬਾਦ ਵਾਲੇ ਚਲੇ ਗਿਆ, ਕੋਈ ਗੋਇੰਦਵਾਲ ਸਾਹਿਬ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਬਹਿ ਗਏ। ਇਹਨਾਂ ਨੂੰ ਅਸੀਂ ਦੋਵਾਂ ਪ੍ਰਧਾਨ ਮੰਤਰੀਆਂ ਨੂੰ ਬੇਨਤੀ, ਉਹ ਵੀ ਸਾਡਾ ਇਹ ਬਗਾਨਾ ਨਹੀਂ ਗਾ ਪਾਕਿਸਤਾਨ ਦਾ, ਇਹ ਵੀ ਆਪਣਾ ਹੈ, ਬਗਾਨੇ ਨਹੀਂ। ਇਹਨਾਂ ਨੂੰ ਬਹਿ ਕੇ ਫੈਸਲਾ ਕਰ ਲੈਣ, ਫੈਸਲੇ ਦਾ ਹੱਲ ਤੇ ਹੈਗਾ। ਜਿਹੜੀ ਮਕਾਲ ਹੁੰਦੀ ਆ, ਮਕਾਲ ਤੇ ਘਰ ਦੇ ਵਿੱਚ ਮਾੜੀ ਹੁੰਦੀ ਹੈ, ਫਿਰ ਦੇਸ਼ਾਂ ਦੀ ਮਕਾਲ ਆ।
ਹੂੰ ਜੰਗ ਕਿਸੇ ਮਸਲੇ ਦਾ ਹੱਲ ਨਹੀਂ।
ਤੇ ਨਹੀਂ ਯਾਰ, ਜੰਗ ਨਹੀਂ ਲੱਗਣੀ ਚਾਹੀਦੀ, ਜੰਗ ਦਾ ਨੁਕਸਾਨ।
ਹੂੰ ਬਾਪੂ ਜੀ, ਤੁਹਾਡਾ ਵੱਡਾ ਤਜਰਬਾ, ਕਿੰਨੀ ਉਮਰ ਹੋ ਗਈ ਤੁਹਾਡੀ?
ਇਕਹੱਤਰ ਸਾਲ,
ਇਕਹੱਤਰ ਸਾਲ। ਪਹਿਲਾਂ ਕਿਹੜੀ ਜੰਗ ਵੇਖੀ ਸੀ?
ਪੈਂਹਠ ਦੀ, ਉਦੋਂ ਉਦੋਂ ਮੈਂ ਗਿਆਰਾਂ ਸਾਲ ਦਾ।
ਪੈਂਹਠ ਦੀ ਵੇਖੀ ਆ? ਗਿਆਰਾਂ ਸਾਲ ਦੇ।
ਹਾਂ,
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਈਆਂ ਉਦੋਂ ਤੁਹਾਨੂੰ ਜਦੋਂ ਘਰ ਛੱਡ ਕੇ?
ਮੁਸ਼ਕਲ ਢਿੱਡ ਪੱਲੇ ਪਏ ਵੇ ਜਾਂਦੇ, ਉੱਤੇ ਗੋਲੇ ਜਾਂਦੇ ਸੀ ਤੇ ਜਨਾਨੀਆਂ ਬੀਬੀਆਂ ਡਿੱਗ ਪੈਂਦੀਆਂ, ਕਿ ਮੂੰਹ 'ਚ ਲੱਸੀ ਪਾ ਦੇ, ਕਿਤੇ ਪਾਣੀ ਪਾ ਦੇ।
ਹਾਂ
ਅਸੀਂ ਤਾਂ ਨਿੱਕੇ ਜਿਹੇ ਹੁੰਦੇ ਆ, ਸਾਡੇ ਬਜ਼ੁਰਗ, ਸਾਡੇ ਚਾਚੇ ਇੱਥੋਂ ਸਿੱਧੇ ਭੱਜੇ ਨੇ।
ਹਾਂ
ਫੌਜ ਤਾਂ ਜਿਹੜੀ ਉਹ ਅੱਗੇ ਕੋਈ ਉੱਧਰੋਂ ਲੰਘ ਗਈ, ਕੋਈ ਤਾਂ ਕਰਕੇ ਉਦੋਂ ਫੌਜ ਦੇ ਵਾਸਤੇ ਨਹੀਂ ਕਰ ਰਹੀ।
ਹਾਂ ਹੂੰ
ਤੇ ਅਸੀਂ ਤਾਂ ਬੜਾ ਉਹਦੇ ਔਖੇ, ਇਕਹੱਤਰ ਹੀ ਬੜੇ ਔਖੇ ਰਹੇ।
ਹਾਂ ਜਿੱਦਾਂ ਵੀਰ ਜੀ ਦੱਸ ਰਿਹਾ ਵੀ ਸਾਡਾ ਪਿੰਡ ਜਿਹੜਾ ਅੱਧਿਓਂ ਜ਼ਿਆਦਾ ਪਾਸੇ ਜਾ ਕੇ ਵਸ ਗਿਆ, ਉਹ ਵਾਪਸ ਹੀ ਨਹੀਂ ਮੁੜੇ।
ਪਰਿਵਾਰ ਇਹਨਾਂ ਦਾ ਗਿਆ
ਪਰਿਵਾਰ ਸਾਡਾ ਵੀ ਗਿਆ ਸੀ। ਮੇਰਾ ਦਾਦਾ ਪੰਜ ਭਰਾ, ਮੈਂ ਇਕੱਲੇ ਇਕੱਲੇ ਰਹਿ ਗਏ, ਚਾਰ ਸਾਡੇ ਦਾਦੇ ਭਰਾ ਨਹੀਂ ਆਏ ਨਾ।
ਅੱਛਾ, ਉਹ ਚਾਰ ਅਜੇ ਤੱਕ ਵਾਪਸ ਨਹੀਂ ਆਏ ਜੋ ਇੱਥੋਂ ਵਿਛੜ ਕੇ ਗਏ।
ਸਾਡੇ ਉਹ ਵਿੱਚ ਜੀ ਫੜੇ ਗਏ, ਅਠਾਈ ਵਿਆਹ ਸੀ ਇੱਥੇ, ਉਹ ਵਿੱਚ ਫੜੇ ਫੁੜੇ ਗਏ, ਡਰ ਦੇ ਮਾਰੇ ਦਿਲ ਹੀ ਚੁੱਕਿਆ ਗਿਆ, ਇੱਥੋਂ ਚਲੇ ਗਏ।
ਅੱਛਾ ਅੱਛਾ, ਉਹ ਵਿਆਹ ਵਾਲੀ ਘਟਨਾ ਵੀਰ ਨੇ ਬੜੀ ਵਧੀਆ ਦੱਸੀ, ਇੱਥੇ ਆਓ ਵਾਲੇ ਜੀ। ਆ ਵਿਆਹ ਸੀ ਆ ਵੀਰ ਦੇ, ਉਦਣ ਪਿਤਾ ਦਾ ਵਿਆਹ ਸੀਗਾ ਜਿਸ ਦਿਨ ਉਹ ਲੜਾਈ ਹੁੰਦੀ ਆ, ਤੇ ਉਹ ਕੀ ਘਟਨਾ ਸੀ ਉਹ ਪੂਰੀ ਜਰਾ ਜ਼ਿਕਰ ਕਰਿਓ।
ਭਾਈ। ਅੱਜ ਤਾਂ ਚਲੋ ਛੋਟੇ ਅਜੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਆ ਤੁਹਾਡੇ ਬਾਪੂ ਦਾ ਵਿਆਹ ਸੀ, ਡੈਡੀ ਤੁਹਾਡੇ ਦਾ, ਸੁਣੀ ਤੇ ਆਈ ਆ।
ਬਾਪੂ ਦਾ ਵਿਆਹ ਸੀ ਤਾਂ ਸਾਡਾ, ਹਾਂਜੀ, ਸਾਡੇ ਘਰ ਖੁਸ਼ੀ ਦਾ ਟਾਈਮ ਸੀ ਬਹੁਤ ਜ਼ਿਆਦਾ ਖੁਸ਼ੀ ਦਾ।
ਹਾਂ
ਜਦੋਂ ਇਸ ਤਰ੍ਹਾਂ ਜੰਗ ਲੱਗ ਗਈ, ਆਪਣੀ ਫੌਜ ਪਿੱਛੇ ਹਟ ਗਈ, ਜੋ ਬੀ ਐਸ ਐਫ ਸੀ, ਉਹਨਾਂ ਨਾਲ ਕੇ ਇੰਜਰ ਰੇਂਜਰਾਂ ਨੇ ਆ ਪਾਕਿਸਤਾਨੀ ਫੌਜ ਨੇ ਆ ਕੇ ਸਾਡਾ ਪਿੰਡ ਮਾਰ ਲਿਆ, ਸਾਡਾ ਸਾਰਾ ਪਰਿਵਾਰ ਕੈਚ ਕਰ ਲਿਆ ਉਹਨਾਂ, ਕੈਚ ਕਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਪਾਠੀ ਸਾਹਿਬ ਨੂੰ ਮਾਰਿਆ ਗਿਆ ਪਾਕਿਸਤਾਨ ਨੂੰ।
ਹਾਂ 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 ਇਹ ਪਾਕਿਸਤਾਨ ਵੱਲੋਂ। ਅੱਛਾ,
ਅੱਠ ਅੱਠੀ ਦਿਨ ਲਾਸ਼ ਖੜੀ ਹੁੰਦੀ ਤੇ ਉਤਰੇ ਪਈ ਰਹੀ ਸੀ।
ਉਤਰੇ ਪਈ ਰਹੀ। ਗੁਰੂ ਗ੍ਰੰਥ ਸਾਹਿਬ ਵੀ ਉੱਦਾਂ ਹੀ ਪਿਆ ਰਿਹਾ।
ਹਾਂਜੀ ਹਾਂਜੀ, ਗੁਰੂ ਗ੍ਰੰਥ ਸਾਹਿਬ ਇਹ ਤਾਂ ਪਤਾ ਇਹਨਾਂ ਨੂੰ ਬਜ਼ੁਰਗਾਂ ਨੂੰ ਨਾ ਅਹ ਲੈ ਕੇ ਕਿ ਬਾਅਦ ਚ ਇਕੱਠੇ ਕਰੇ ਸੀ, ਤੇ ਇਸ ਤਰ੍ਹਾਂ ਕਰਕੇ ਸਾਡਾ ਅੱਗੇ ਬਹੁਤ ਨੁਕਸਾਨ ਹੋਇਆ ਹੈ।
ਹਾਂ ਹਾਂ ਹਾਂ। ਮੁੜ ਕੇ ਕਿੰਨੇ ਦਿਨਾਂ ਬਾਅਦ ਆਏ ਤੁਸੀਂ ਵਾਪਸ?
ਇਹ ਤਾਂ ਆਪਣਾ ਮ- ਦੋ ਮਹੀਨੇ, ਤਿੰਨ ਚਾਰ ਤਿੰਨ ਚਾਰ ਮਹੀਨੇ ਲੱਗੇ ਸੀ, ਛੇ ਮਹੀਨੇ ਲੱਗ ਗਏ ਸੀ।
ਅੱਛਾ, ਛੇ ਮਹੀਨੇ ਲੱਗ ਗਏ ਵਾਪਸ ਆਉਂਦਿਆਂ ਨੂੰ।
ਹਾਂਜੀ, ਛੇ ਮਹੀਨੇ ਆਏ ਸੀ ਵਾਪਸ ਆਉਂਦੇ ਆਉਂਦੇ। ਸਾਡਾ ਕੁਛ ਨਹੀਂ ਰਹਿ ਗਿਆ, ਨਾ ਕੋਈ ਡੰਗਰ, ਨਾ ਕੋਈ ਮਾਲ, ਨਾ ਕੋਈ ਕਿੱਲਾ, ਨਾ ਕੋਠਾ ਮਠਲਾ, ਸਭ ਕੁਛ ਨਸ਼ਟ ਹੋ ਚੁੱਕਾ ਹੈ।
ਹੂੰ। ਜੇ ਮੰਨ ਲਓ ਹੁਣ ਉਸ ਤਰ੍ਹਾਂ ਦੀ ਸਥਿਤੀ ਫੇਰ ਬਣਦੀ ਹੈ, ਤੁਹਾਡੇ ਵੱਲੋਂ ਕੀ ਰਿਐਕਸ਼ਨ ਹੋਊਗਾ?
ਹਾਂਜੀ ਹਾਂਜੀ। ਸਾਡੇ ਨਾਲ ਆਪਸ਼ਨ ਇਹ ਹੈ ਜੀ ਭਾਈ, ਮਹਾ ਸਾਡੇ ਤਾਂ ਜ਼ਿੰਦਗੀ ਰੁਲ ਕੇ ਨਾ ਕਿ ਮੰਦੇ ਹਾਲ, ਕੰਮ ਕਰ ਕਰਕੇ ਮਹਾ ਘਰ ਬਣਾਏ ਨੇ, ਪਰਿਵਾਰ ਬਣਾਇਆ ਹੈ।
ਹੂੰ।
ਜੇ ਪਰਿਵਾਰ ਕਾਹਦੇ ਵਾਸਤੇ? ਸੁੱਖ ਲੈਣ ਵਾਸਤੇ ਬਣਾਈਦਾ ਜੀ।
ਬਿਲਕੁਲ ਬਿਲਕੁਲ।
ਦੂਜਾ ਨੰਬਰ, ਚਲੋ ਕੋ ਸਾਡੇ ਪਿੰਡਾਂ ਪਰਿਵਾਰ ਨਿਕਲ ਕੇ ਬਾਹਰ ਦੇਸ਼ਾਂ ਚਲੇ ਗਏ, ਚੰਗਾ ਆ।
ਹੂੰ।
ਬੱਚੇ ਆਪਾਂ ਬਾਹਰ ਘਲਾਉਣੇ, ਦੁਖੀ ਦੇ ਮਾਰੇ ਘਲਾਉਣੇ ਪਏ ਇਹਨਾਂ ਗੱਲਾਂ ਵਾਸਤੇ।
ਬਿਲਕੁਲ ਜੀ, ਬਿਲਕੁਲ।
ਤੇ ਚਲੋ ਉਹ ਤਾਂ ਚਲੋ ਆਪਦੀ ਰੋਟੀ ਬਣਾ ਕੇ ਬੈਠੇ ਹੋਣੇ ਕਈ, ਤੇ ਚਲੋ ਇਹ ਹੁਣ ਆਪਣਾ ਤਾਂ ਇੱਕ ਗੁਜ਼ਾਰਾ ਹੈ ਕਿ ਬੱਚੇ ਨੂੰ ਕਿ ਕਿਵੇਂ ਪੜ੍ਹਾਈ ਦਾ, ਕਿਵੇਂ ਲਿਖਾਈ ਦਾ, ਕਿੱਥੋਂ ਕਿੱਥੇ ਖੜੀਦਾ।
ਹਾਂ ਜੀ,
ਤੇ ਤੋਪਾ ਠੇਕੇ ਦਾ ਥੋੜਾ ਵੇਖਣਾ ਇਹਦਾ ਇੱਕ ਮੇ- ਐ- ਇੰਨੇ ਚ ਨਰਸ ਕਰ ਦੇਣਾ।
ਬਿਲਕੁਲ। ਪਰਿਵਾਰਾਂ ਦੇ ਪਰਿਵਾਰ ਉੱਜੜ ਜਾਂਦੇ।
ਪਰਿਵਾਰ ਜੀ, ਪਰਿਵਾਰ ਦੀ ਹੁਣ ਸਾਡੇ ਜੀ ਬੱਚੇ ਅਸੀਂ ਪਛਾਣ ਘਲਾਏ, ਮਹੂ ਘਲਾਤੇ ਨੇ, ਤੇ ਉਸ ਕਰਕੇ ਘਲਾਏ ਨੇ।
ਹਾਂ,
ਹੁਣ ਸਾਡਾ ਕੀ ਪਤਾ ਉਹਨਾਂ ਮਲਾਪ ਹੋ ਹੋ ਸ- ਹੋਵੇ ਕਿ ਨਾ ਹੋਵੇ, ਉਹ ਤਾਂ ਪਰਮਾਤਮਾ ਦੇ ਵੱਸ।
ਰੱਬ ਜਾਣਦਾ।
ਹਾਂਜੀ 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 ਹਾਂਜੀ।
ਹੁਣ ਜਿਹੜੇ ਬੱਚੇ ਭੇਜੇ ਤੁਹਾਂ, ਹੁਣ ਵੀ ਬਾਹਰ ਘੱਲੇ ਬੱਚੇ ਘਲਾਤੇ ਆ।
ਨਹੀਂ ਜੀ, ਮਹੂ ਘਲਾਤੇ ਨੇ ਜੀ, ਪਰਿਵਾਰ ਘਲਾਤਾ ਹੈ।
ਹੂੰ
ਤੇ ਕੱਲ ਨੂੰ ਰਾਤ ਨੂੰ ਕੋਈ ਇੱਥੇ ਪਰੇਸ਼ਾਨੀ ਆਉਂਦੀ ਆ, ਕੀ ਪਤਾ ਸਾਡੇ ਨਾਲ ਕੀ ਬੀਤਣੀ, ਅਸੀਂ ਰਹਿਣਾ ਕਿ ਨਹੀਂ ਰਹਿਣਾ।
ਹੂੰ। ਇਹ ਇਹ ਆ ਦਰਦ। ਕਹਿੰਦੇ ਬੱਚੇ ਅਸੀਂ ਰਾਤ ਦੇ ਛੋਟੇ ਭੇਜ ਦਿੱਤੇ ਆ, ਪਤਾ ਨਹੀਂ ਦੁਬਾਰਾ ਉਹਨਾਂ ਨਾਲ ਮਿਲਾਪ ਹੋਣਾ ਕਿ ਨਹੀਂ, ਜੇ ਕੋਈ ਘਟਨਾ ਇਸ ਤਰ੍ਹਾਂ ਦੀ ਵਾਪਰਦੀ ਹੈ।
ਹਾਂਜੀ ਹਾਂਜੀ ਹਾਂਜੀ।
ਬਾਪੂ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਵੀ ਅਸੀਂ ਘਰ ਛੱਡ ਕੇ ਜਦੋਂ ਗਏ ਆ, ਉਦੋਂ ਰਸਤੇ ਦੇ ਵਿੱਚ ਤੁਹਾਨੂੰ ਫਿਰ ਕਿੱਦਾਂ ਦੀਆਂ ਮੁਸ਼ਕਲਾਂ?
ਰਸਤਾ ਇਸ ਤਰ੍ਹਾਂ ਜੀ ਵੀ ਅਸੀਂ ਜਦੋਂ ਗੱਡਾਂ ਗਏ ਨਾ ਪੁਰਾਣੇ ਪੂਰੇ, ਉੱਥੇ ਉਹਨਾਂ ਦੀ ਫਾਇਰਿੰਗ ਬੜੀ ਹੋਈ ਹੈ ਤੋਪਾਂ ਦੀ।
ਹਾਂ ਹਾਂ
ਇਹਨਾਂ ਇੱਕ ਬੰਦਾ ਮਰ ਗਿਆ, ਇੱਕ ਪਰਿਵਾਰ।
ਇੱਕ ਸਾਡਾ ਚਾਚਾ ਲਾ ਤੇ ਉੱਥੇ ਮਰ ਗਿਆ।
ਹਾਂ
ਪੰਜ ਛੇ ਜੀ ਇੱਕ ਇਹਨਾਂ ਦਾ ਉਹਦਾ ਬਾਪ ਸੀ, ਇਹ ਇਕੱਠੇ ਬਾਲ ਜਾਣ ਰਹੇ ਸੀ।
ਹਾਂ।
ਸਾਡਾ ਨਾਂ ਤੋਂ ਮਾਲ ਲੱਭਾ ਜਿਹਦੇ ਇਹਦਾ ਬਾਪ ਇੱਕ ਸਾਡਾ ਚਾਚਾ ਉਹ ਰਫਲ ਗਏ ਵੀ ਸਾਡਾ ਸੂਬਾ ਮਾਰਿਆ ਗਿਆ। ਉਦੋਂ ਡੰਗਰ ਡੁੰਗਰ ਸਾਡੇ ਕੋਈ ਨਾ ਲੱਭਾ ਹੀ ਤੇ ਨਾ ਸਾਡੇ ਬੰਦੇ ਉਹ ਭੱਜ ਕੇ ਜਾਨ ਬਚਾਈ ਦੂਜਿਆਂ ਨੇ। ਉਦੋਂ ਸ਼ੈਲਿੰਗ ਇੱਕਦਮ ਬੜੀ ਤੋਪਾਂ ਦੀ ਪੁਰਾਣੇ ਪੂਰੇ ਇੱਕ ਕਤਲ ਸਾਡਾ ਇੱਕ ਬੰਦਾ ਮਰਿਆ, ਮਾਲ ਡੰਗਰ ਸਾਰਾ ਗਵਾ ਹੀ ਗਿਆ ਸਾਡਾ, ਲੱਭਾ ਹੀ ਨਹੀਂ ਸਾਡਾ ਮਾਲ ਡੰਗਰ।
ਹੂੰ ਹੂੰ। ਆ ਰਿਹਾ
ਅਸੀਂ ਤਾਂ ਨਹੀਂ ਕਹਿੰਦੇ ਕਿ ਅਸੀਂ ਗੱਡਾਂ ਦੇ ਹਾਂ, ਤੇ ਜੇ ਗੱਡਾਂ ਦੇ ਉੱਤੇ ਬੰਬ ਠੋਦੇ ਨਹੀਂ ਲੱਭਣਾ।
ਹੂੰ ਮੈਂ ਦੱਸ ਹੀ ਦੱਸ
ਨਹੀਂ ਲੱਭਣਾ।
ਸਾਡੀਆਂ ਗੱਡਾਂ ਥੋੜ੍ਹੀਆਂ ਗਾਂਹ ਚਲੀਆਂ, ਉੱਥੇ ਉਦੋਂ ਬੰਬ ਜਾ ਡੇਗਣ ਲੱਗ ਪਏ। ਉਹ ਜਿੱਥੇ ਪੁਰਾਣੇ ਪੂਰੇ ਗੁਰਦੁਆਰਾ ਸੰਤ ਕਰਤਾਰ ਸਿੰਘ ਦਾ, ਉਹਦੇ ਸਾਹਮਣੇ ਛੱਪੜ ਆ, ਉੱਥੇ ਇੱਕਦਮ ਹੀ ਸ਼ੈਲਿੰਗ ਹੋਈ ਤੋਪਾਂ ਦੀ ਤੇ ਸਾਡਾ ਪਰਿਵਾਰ ਹੀ ਸਾਰਾ ਵਿੱਚ ਮਾਲ ਡੰਗਰ ਵਿੱਚ ਲਪੇਟ ਤੇ ਆ ਗਿਆ।
ਹਾਂ ਹਾਂ। ਹੂੰ ਹੂੰ। ਇੰਨਾ ਇੰਨੀਆਂ ਮੁਸ਼ਕਲਾਂ ਸਾਹਮਣਾ ਕਰ।
ਇੰਨੀਆਂ ਮੁਸ਼ਕਲਾਂ ਸਾਹਮਣਾ ਪਿਆ।
ਜਿਹੜੇ ਲੋਕ ਏਸੀ ਰੂਮਾਂ 'ਚ ਬਹਿ ਕੇ ਅੱਜ ਵੀ ਕਰੀ ਜਾਂਦੇ ਜੰਗ ਲੱਗ ਜਾਵੇ, ਜੰਗ ਲੱਗ ਜਾਵੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਤਾਂ ਨੇ ਹੱਥ ਜੋੜਦੇ ਨਾ ਹੀ ਲੱਗੇ ਉਹਨਾਂ ਦੇ,
ਨਾ ਹੀ ਲੱਗੇ। ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਆਂਦੇ ਜੰਗ ਲੱਗੇ?
ਅਸੀਂ ਤਾਂ ਨੇ ਹੱਥ ਜੋੜ ਵੀ ਨਾ ਲੱਗੇ। ਹੁਣ ਅਸੀਂ ਤਾਂ ਉਹਨਾਂ ਨਾ ਲੱਗੇ, ਜੰਗ ਦਾ ਨਾ ਹੀ ਮਾੜਾ ਤੇ।
ਹੁਣ ਉਹ ਗੁਰੂ ਕੇ ਅਰਦਾਸ ਕਰਨ ਮਤ ਸਾਡੇ ਵਾਸਤੇ ਸੋਚਣ, ਗੁਰੂ ਘਰੇ ਜਾ ਕੇ ਭਲਾ ਹੋਵੇ ਸਾਰੇ, ਸਾਡਾ ਵੀ ਹੋਵੇ।
ਜੰਗ। ਹਾਂ ਹਾਂ।
ਇਹ ਨਾ ਜੰਗ ਜੰਗ ਕੀਤੀ ਜਾਣ, ਸਾਡਾ ਪਰਿਵਾਰ ਮੁਲਕ ਦਾ ਸੋਚਣ।
ਆਓ ਆਪ ਟਿਕਾਣੇ ਬਹਿ ਕੇ ਸਾਡੇ ਸੁੱਖ ਮੰਗ ਲੈਣ।
ਹੂੰ ਬਿਲਕੁਲ ਜੀ।
ਜੀ, ਆਹ ਗੱਲ ਹੈ ਨਾ। ਹਾਂਜੀ ਹਾਂਜੀ।
ਹੋਰ ਵੀਰ ਜੀ ਸਾਡੇ ਨਾਲ ਨੇ ਸਰਪੰਚ ਸਾਹਿਬ, ਮੌਜੂਦਾ ਸਰਪੰਚ ਹੋ ਜੀ? ਮੌਜੂਦਾ ਸਰਪੰਚ ਨੇ ਜੀ। ਭਾਈ ਸਾਹਿਬ, ਜਿੱਦਾਂ ਹੁਣ ਪਿੰਡ ਦੇ ਵਿੱਚ ਮੁਸ਼ਕਲ ਤਾਂ ਹੈਗੀ ਆ, ਬੱਚੇ ਬੁੱਚੇ ਛੋਟੇ ਭੇਜ ਦਿੱਤੇ ਗਏ ਆ, ਤੁਹਾਡੇ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਤੁਹਾਨੂੰ ਹਦਾਇਤਾਂ ਦਿੱਤੀਆਂ ਗਈਆਂ ਪੰਚਾਇਤ ਨੂੰ?
ਹਾਂਜੀ ਹਾਂਜੀ। ਸਾਨੂੰ ਜੀ ਡੀਸੀ ਦਫ਼ਤਰ ਤੋਂ ਫੋਨ ਆਏ ਸੀ ਵੀ ਜਦੋਂ ਕੋਈ ਮੁਸ਼ਕਲ ਹੋਵੇ ਤੇ ਸਾਨੂੰ ਕਨੈਕਟ ਕਰਨਾ, ਅਸੀਂ ਤੁਹਾਨੂੰ ਰੈਸਕਿਊ ਕਰਾਂਗੇ, ਦੱਸਾਂਗੇ, ਤੁਹਾਡੇ ਵਾਸਤੇ ਪ੍ਰਬੰਧ ਵੀ ਕਰਾਂਗੇ।
ਜੀ ਜੀ। ਹੂੰ ਹੂੰ
ਵੀ ਹਜੇ ਕੋਈ ਓਡੀ ਗੱਲ ਨਹੀਂ ਗੀ, ਜੋ ਹੋਇਆ ਤੇ ਅਸੀਂ ਉਹਨਾਂ ਨੂੰ ਬੋਲਾਂਗੇ, ਵੇਖੋ ਫਿਰ ਅੱਗੋਂ ਕੀ ਕਰਦੇ ਆ, ਕੀ ਪ੍ਰਬੰਧ ਕਰਦੇ ਸਾਡੇ ਬਾਰੇ।
ਜੀ। ਨਹੀਂ ਵੇਖੋ, ਆਪਾਂ ਨੂੰ ਮੁਕੰਮਲ ਤਿਆਰੀ ਵੀ ਤੇ ਚਾਹੀਦੀ ਨਾ। ਜੇ ਮੰਨ ਲਓ ਰਾਤ ਬਰਾਤੇ ਕੁਝ ਹੁੰਦਾ ਜਾਂ ਉੱਠਣਾ ਪੈਂਦਾ, ਕਿਤੇ ਕੈਂਪ ਦਾ ਇੰਤਜ਼ਾਮ, ਕਿਤੇ ਰਾਸ਼ਨ ਦਾ ਇੰਤਜ਼ਾਮ ਸਰਕਾਰ ਵੱਲੋਂ ਕੁਝ ਤੇ ਹੋਣਾ ਚਾਹੀਦਾ ਸੀ ਨਾ।
ਹਾਂਜੀ ਹਾਂਜੀ, ਹੋਣਾ ਚਾਹੀਦਾ ਹੈ ਜੀ, ਪਰ ਹੋਇਆ ਨਹੀਂ ਅਜੇ।
ਹੂੰ ਹੁਣ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਕਹੋ ਸਰਕਾਰ ਨੂੰ ਵੀ ਕਰੇ ਸਰਕਾਰ।
ਨਹੀਂ ਹੋਈ ਸੀ ਐਮਐਲ ਸਾਹਿਬ ਨਾਲ ਗੱਲ ਤੇ ਉਹਨਾਂ ਮੈਂ ਸਵੇਰੇ ਤੁਹਾਡੇ ਪਿੰਡ ਆਇਆ ਹੋਵਾਂਗਾ।
ਹੂੰ ਸਵੇਰੇ ਆਂਦੇ ਆਵਾਂਗੇ।
ਹਾਂ ਹਾਂ, ਮੈਂ ਤੁਹਾਡੇ ਪਿੰਡ ਆਵਾਂਗਾ ਸਵੇਰੇ।
ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਆ?
ਮੇਰੀ ਸੱਤਰ ਸਾਲ।
ਦੋਵੇਂ ਜੰਗਾਂ ਦੇਖੀ ਹੋਣੀਆਂ ਫਿਰ ਤਾਂ।
ਮਾ ਦੋ ਵੇਖੀਆਂ ਪੈਂਹਠ ਵਾਲੀ ਵੀ।
ਬਾਪੂ ਝੂਠ ਮਾਰ ਗਿਆ, ਅੱਸੀ ਸਾਲ ਹੀ ਝੂਠ ਮਾਰ ਗਿਆ
ਪੈਂਹਠ ਵਾਲੀ। ਬਾਪੂ ਦਸ ਸਾਲ ਦਾ ਝੂਠ ਮਾਰ ਗਿਆ।
ਹੂੰ ਇਨਸਾਫ ਕਰ।
ਬਾਪੂ ਅੱਸੀ ਸਾਲ ਦੀ ਉਮਰ ਆ ਤੇ ਦਸ ਸਾਲ ਦਾ ਝੂਠ ਮਾਰ ਗਿਆ। ਜਿਹੜਾ ਉਹ ਗਲਤ ਨਹੀਂ, ਜਿਹੜੇ ਉਹ ਆਂਦੇ ਇੱਥੇ ਸਾਕ ਨਹੀਂ ਕੋਈ ਕਰਦਾ, ਉਦਾਂ ਦੀ ਗੱਲ ਨਹੀਂ ਗੀ।
ਇਹ ਦੋਵੇਂ ਵਿਆਹੁਣੇ, ਇਹ ਦੋਵੇਂ ਵਿਆਹੁਣੇ ਜੀ ਇਹਦੇ
ਇਹ ਦੋ ਵਿਆਹੁਣੇ। ਨਹੀਂ ਨਹੀਂ, ਆਪਾਂ ਆਪਾਂ ਮਜ਼ਾਕ ਨਹੀਂ ਕਰ ਰਹੇ, ਆਪਾਂ ਸਹੀ ਗੱਲ। ਫਿਰ ਬਾਪੂ ਕੀ ਵੇਖਿਆ ਜੰਗ ਦੇ ਵਿੱਚ?
ਜਾਂ ਵੀ ਹਾਲਾਤ ਮਾੜੇ ਹੀ ਹੁੰਦੇ ਆ ਕਿ ਕੋਈ ਚੰਗੇ ਥੋੜ੍ਹੇ ਹੁੰਦੇ ਆ।
ਜੀ ਹਾਂਜੀ।
ਹੈਂ, ਘਰਾਂ ਦੇ ਬਰਬਾਦ ਹੋ ਜਾਣੇ, ਘਰਾਂ ਦੇ ਘਰ ਗਾਂਹ ਪਿਛਾਂਹ ਚਲੇ ਜਾਣੇ।
ਹੂੰ ਹਾਂ, ਚਲੋ ਉਹ ਉਹ ਮਜ਼ਾਕ ਦੀ ਗੱਲ ਵੱਖਰੀ ਰਹਿ ਗਈ ਹੈ। ਜਿਸ ਤਰ੍ਹਾਂ ਉਹਨਾਂ ਵੀਰ ਕਹਿ ਰਹੇ ਸੀਗੇ ਵੀ ਬਾਰਡਰ ਵਾਲਾ ਇਲਾਕਾ ਹੋਣ ਕਰਕੇ ਸਾਡੇ ਤੇ ਨੌਜਵਾਨਾਂ ਨੂੰ ਸਾਕ ਨਹੀਂ ਹੁੰਦੇ, ਇਦਾਂ ਦੀ ਗੱਲ ਹੁੰਦੀ ਹੈ?
ਨਹੀਂ ਨਹੀਂ ਹੁੰਦੇ ਕਿ ਜੇ ਕੋਈ ਜੰਗ ਲੱਗ ਜੇ ਤੇ ਸਾਹ ਕਿੱਥੇ ਕੋਈ ਕਰਦੇ ਵੀ ਉੱਥੇ ਬਾਰਡਰ ਤੇ ਤਾਂ ਪਤਾ ਨਹੀਂ ਕਿਹੜੇ ਵੇਲੇ ਕਿਹੜੇ ਵੇਲੇ ਜੁੱਲੀ ਮੰਜਾ ਚੁੱਕਣਾ ਤੇ ਪੱਕੀ ਵਾਸਾਂ ਵਾਂਗੂ ਉੱਠ ਜਾਣਾ,
ਹੂੰ ਹੂੰ ਹੂੰ
ਟੱਪਰੀ ਵਾਸਾਂ ਦਾ ਹਿਸਾਬ ਬਣ ਜਾਂਦਾ।
ਹੂੰ ਹੂੰ
ਪੱਕੀ ਵਾਸਾਂ ਵਾਲਾ ਹਿਸਾਬ ਬਣ ਜਾਂਦਾ ਤੇ ਜੰਗ ਨਹੀਂ ਲੱਗਣਾ ਚਾਹੀਦਾ ਜਨਾਬ।
ਜੀ, ਜੰਗ ਨਹੀਂ ਲੱਗਣਾ ਚਾਹੀਦਾ। ਸਰਪੰਚ ਸਾਹਿਬ, ਇਹ ਵਾਕਿਆ ਇਦਾਂ ਗੱਲ ਵੀ ਪੁਰਾਣੇ ਲੋਕ ਤੇ ਘਰ ਵੀ ਨਹੀਂ ਬਣਾਉਂਦੇ ਹੁੰਦੇ, ਹੁਣ ਤਾਂ ਲੋਕਾਂ ਘਰ ਵੀ ਬਣਾ ਲਏ ਆ।
ਨਹੀਂ, ਸਾਡਾ ਪਿੰਡ ਬਹੁਤ ਮਹਾਰਾਜ ਦੀ ਕਿਰਪਾ ਸੀ, ਸਾਰੇ ਮੁੰਡੇ, ਇੱਕ ਵੀ ਸਾਡਾ ਸਭ ਤੋਂ ਵੱਡੀ ਕਿਰਪਾ ਹੈ, ਇੱਕ ਸਾਡੇ ਪਿੰਡ ਦਾ ਮੁੰਡਾ ਨਸ਼ਾ ਨਹੀਂ ਕਰਦਾ।
ਹਾਂ, ਵੈਰੀ ਗੁੱਡ, ਬਹੁਤ ਚੰਗੀ ਗੱਲ।
ਹਾਂਜੀ, ਇੱਕ ਮੁੰਡਾ ਵੀ।
ਹੂੰ
ਸਾਰੇ ਬਚੇ ਆ।
ਜਿਹੜੇ ਸਗੋਂ ਸਾਡੇ ਐਸੀ ਕੋਟੇ ਦੇ ਆ, ਉਹ ਸਾਡੇ ਮੁੰਡੇ ਚਾਹ ਵੀ ਨਹੀਂ ਜੇ ਪੀਂਦੇ।
ਹਾਂ ਹਾਂ ਹਾਂ, ਕਿਆ ਬਾਤ,
ਯਰ ਯਰਦਾ ਤੱਕ ਸਾਡੇ ਪਿੰਡ ਦਾ ਐਸੀ ਮੁੰਡਾ ਕੋਈ ਨਹੀਂ ਲਾਉਂਦਾ, ਕੋਈ ਗੋਲੀ ਵੀ ਨਹੀਂ ਖਾਂਦਾ।
ਕਿਆ ਬਾਤ। ਵਾਹ, ਇਹ ਕਲਸ ਪਿੰਡ।
ਕਲਸ ਪਿੰਡ ਜੀ।
ਲਓ ਜੀ, ਮੈਂ ਹਾਂ
ਫਿਰ ਪੱਤਰਕਾਰ ਸਾਹਿਬ ਇੱਕ ਘੁਮਾ ਕੇ ਵੇਖ ਲਓ ਕੈਮਰਾ, ਘੇਰੇ ਘੇਰੇ ਵੀ ਸਾਰੇ ਮੁੰਡਿਆਂ ਵੇਖ ਲਓ, ਕਿਹੜੇ ਕਿਹੜੇ ਮੁੰਡੇ ਸਾਰਿਆਂ ਨੇ ਪਰਨੇ ਬੱਧੇ ਜੀ, ਘੇਰੇ ਘੇਰੇ ਵੇਖ ਲਓ, ਇੱਕ ਅੱਧਾ ਮੁੰਡਾ ਹੋਊਗਾ ਜਿਹਨੇ ਨਹੀਂ ਬੱਧਾ।
ਜੀ,
ਬੜੀ ਪ੍ਰਮਾਤਮਾ ਦੀ ਕਿਰਪਾ ਸਾਡੇ ਪਿੰਡ ਦੇ ਵਿੱਚ ਦੀ, ਬਾਬੇ ਨਾਨਕ ਹਰੀ ਸਾਰੇ ਇਧਰੋਂ ਘੁੰਮ ਕੇ ਗਏ ਆ।
ਹਾਂ
ਬਾਕੀ ਕੋਈ ਅਜੇ ਤੱਕ ਲੜਾਈ ਤਾਂ ਵੈਸੇ ਨਾ ਹੀ ਮਾੜਾ, ਲੱਗਣੀ ਵੀ ਨਹੀਂ ਚਾਹੀਦੀ ਤੇ ਲੱਗੇ ਵੀ ਨਾ। ਤੇ ਬਾਕੀ ਸਾਡੇ ਪਿੰਡ ਦਾ ਉਹਨਾਂ ਵਾਲ ਵੀ ਵਿੰਗਾ ਨਹੀਂ ਹੁੰਦੇ ਨਾ, ਇੱਥੋਂ ਤੱਕ ਸਾਨੂੰ ਉਹਨਾਂ ਦੇ ਉੱਤੇ ਮਾਣ ਹੈ, ਸਾਡੇ ਗੁਰੂਆਂ ਦੇ ਉੱਤੇ ਵੀ ਬੜੇ ਗੁਰੂ ਮਹਾਨ ਹਸਤੀਆਂ ਨੇ।
ਜੀ ਜੀ ਜੀ। ਇਹ ਸੱਥ ਜਿਹੜੀ ਆਪਾਂ ਰਿਕਾਰਡ ਕੀਤੀ ਹੈ ਨਾ ਜੀ, ਇਹ ਕਲਸ ਪਿੰਡ ਦੀ ਸੱਥ ਹੈ ਤੇ ਬੜੀ ਖੁਸ਼ੀ ਹੋਈ ਕਿ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦਾਅਵਾ ਕੀਤਾ ਕਿ ਮੇਰੇ ਪਿੰਡ ਦੇ ਵਿੱਚ ਕਿਤੇ ਜਰਦੇ ਦੀ ਪੁੜੀ ਵੀ ਨਹੀਂ ਤੁਹਾਨੂੰ ਲੱਭਣੀ, ਤੇ ਇੰਨਾ ਸੋਹਣਾ ਪਿੰਡ ਹੋਵੇ, ਨੌਜਵਾਨਾਂ ਦਾ ਪਿੰਡ ਹੋਵੇ, ਤੇ ਇਹ ਜੰਗ ਦੀ ਲਪੇਟ ਦੇ ਵਿੱਚ ਆਇਆ ਹੋਇਆ ਪਿੰਡ ਕਹਿੰਦਾ ਵੀ ਅੱਧੇ ਤੇ ਜ਼ਿਆਦਾ ਪਹਿਲੀਆਂ ਜੰਗਾਂ ਵਿੱਚ ਉੱਜੜ ਗਿਆ, ਤੇ ਇਹ ਲੋਕ ਨਹੀਂ ਚਾਹੁੰਦੇ ਕਿ ਦੁਬਾਰਾ ਫੇਰ ਉਹ ਸੰਤਾਪ ਜਿਹੜਾ ਸੀ।
ਜਦੋਂ ਵੋਟਾਂ ਪੈਂਦੀਆਂ ਸੀ, ਇੱਕ ਲੰਗਰ ਲਾਉਣੇ ਤਿੰਨ ਪਾਰਟੀਆਂ ਬੂਥ ਤੇ, ਤੇ ਇਹਨਾਂ ਨੇ ਐਰਕੀ ਐਮਪੀ ਦੀਆਂ ਵੋਟਾਂ ਸੀ, ਇੱਕੋ ਥਾਂ ਸਾਡਾ ਲੰਗਰ ਸੀ ਵੋਟਾਂ ਤੇ ਸਾਂਝਾਂ ਦੀਆਂ।
ਜੀ ਜੀ ਜੀ, ਵਾਹ ਵਾਹ। ਹੂੰ ਹਾਂ, ਇਹ ਸਾਂਝਾਂ ਨੇ ਸਾਡੀਆਂ, ਇਹ ਸਾਂਝਾਂ ਨੇ ਸਾਡੀਆਂ। ਸੋ ਐਡਾ ਸੋਹਣਾ ਪਿੰਡ ਹੋਵੇ ਤੇ ਜੰਗ ਦੀ ਲਪੇਟ ਦੇ ਵਿੱਚ ਇਸ ਵੇਲੇ ਇਹ ਲੋਕ ਜਿਹੜੇ ਆ, ਜ਼ਰੂਰ ਕਹਿ ਸਕਦੇ ਆ ਵੀ ਦੁੱਖ ਤਾਂ ਆਉਂਦਾ ਹੀ ਹੈ ਵੀ ਸਾਡੇ ਜਿਹੜੇ ਪਿੰਡ ਉੱਜੜ ਗਿਆ, ਉਹ ਵਾਪਸ ਨਹੀਂ ਅਜੇ ਤੱਕ ਘਰ ਆਏ। ਤੇ ਅੱਧਿਓਂ ਜ਼ਿਆਦਾ ਪਿੰਡ ਵੀਰ ਜੀ ਨੇ ਕਿਹਾ ਕਿ ਬਾਹਰਲੇ ਪਿੰਡਾਂ ਜਾ ਵਸਿਆ, ਦੂਰ ਦੂਰ, ਕੋਈ ਮਖੂ ਜਾ ਵਸਿਆ, ਕੋਈ ਜਲਾਲਾਬਾਦ ਜਾ ਵਸਿਆ, ਫਿਰੋਜ਼ਪੁਰ ਮਲੋਟ ਵਾਲੇ ਪਾਸੇ ਜਾ ਵਸਿਆ। ਸੋ ਇਹ ਜਿਹੜਾ ਮਾਹੌਲ ਆ, ਜਿਹੜੇ ਲੋਕ ਏਸੀ ਰੂਮਾਂ 'ਚ ਬਹਿ ਕੇ ਗੱਲਾਂ ਕਰਦੇ ਆ ਨਾ ਵੀ ਜੰਗ ਹੁਣੇ ਲੱਗ ਜਾਣੀ ਚਾਹੀਦੀ, ਇੱਕ ਪਾਸਾ ਹੋ ਜਾਣਾ ਚਾਹੀਦਾ ਜੀ, ਉਹ ਕਿਤੇ ਇਹਨਾਂ ਬਾਰਡਰ ਦੇ ਏਰੀਏ ਵਿੱਚ ਦੋ ਦੋ ਰਾਤਾਂ ਗੁਜ਼ਾਰ ਕੇ ਵੇਖਣ। ਜਿਹੜਾ ਇੱਕ ਹੋਰ ਮੈਂ ਕਹਿਣਾ ਚਾਹੂੰਗਾ ਕਿ ਬਾਈ ਸ਼ੇਰ ਬਣ ਕੇ ਘੁੰਮਦਾ ਹੈ, ਕਹਿੰਦਾ ਬੱਬਰ ਸ਼ੇਰ ਤੇ ਮੈਂ ਸ਼ੇਰ, ਨਾਲ ਮੇਰੀ ਸ਼ੇਰਨੀ। ਮੈਂ ਉਹਨੂੰ ਵੀ ਬੇਨਤੀ ਕਰਦਾ, ਕਹਿੰਦਾ ਦੋ ਕਿੱਲੇ ਦੇਣ ਨੂੰ ਤਿਆਰ ਆ ਅਸੀਂ, ਇੱਥੇ ਰਹਿਣ ਨੂੰ ਜਗ੍ਹਾ ਵੀ ਦਿਆਂਗੇ, ਰਾਸ਼ਨ ਪਾਣੀ ਵੀ ਦਿਆਂਗੇ, ਇੱਥੇ ਵਲੰਟੀਅਰ ਦੀ ਵੀ ਲੋੜ ਹੈ। ਭਾਈ ਤੂੰ ਬੰਬ ਬੰਨ ਕੇ ਆਉਣ ਦੀ ਤੈਨੂੰ ਲੋੜ ਨਹੀਂ ਗੀ, ਤੂੰ ਉੱਦਾਂ ਹੀ ਆ ਜਾ, ਆਰਾਮ ਨਾਲ ਇੱਥੇ ਬੈਠ ਕੇ ਇਹਨਾਂ ਨਾਲ ਦੋ ਰਾਤਾਂ ਗੁਜ਼ਾਰ ਜਾ, ਬਸ ਇਹੀ ਇਹੀ ਤੇਰੀ ਬੜੀ ਬਹਾਦਰੀ ਹੋਊਗੀ। ਇਹੀ ਸਮਝਾਂਗੇ ਕਿ ਇਹਨੇ ਕੁਰਬਾਨੀ ਦੇ ਦਿੱਤੀ ਭਾਈ।
ਪੈਸਿਆਂ ਦੇ ਹਾਰ ਵੀ ਪਾਵਾਂਗੇ, ਪੈਸਿਆਂ ਦੇ ਹਾਰ ਵੀ ਪਾਵਾਂਗੇ, ਪੈਸਿਆਂ ਦੇ ਹਾਰ ਵੀ ਪਾਵਾਂਗੇ ਉਹਨੂੰ।
ਇਹੀ ਹਾਂਜੀ, ਪੈਸਿਆਂ ਦੇ ਹਾਰ ਵੀ ਪਾਵਾਂਗੇ। ਸੋ ਜੀ,
ਉਹ ਭਾਜੀ ਕੱਲਾ ਭਾਵੇਂ ਆ ਜੇ, ਸ਼ੇਰ ਨਹੀਂ ਨਾ ਲਿਆਵੇ, ਸ਼ੇਰ ਸਾਡਾ ਉਤਰਾ ਹੀ ਫਿਰਦਾ ਜੇ।
ਸੋ ਕਾਫੀ ਗੱਲਾਂ ਜਿਹੜੀਆਂ ਕਰਨੀਆਂ ਤੇ ਦੇਖ ਲਓ ਤੁਸੀਂ ਮੌਤ ਦੇ ਸਾਏ ਵਿੱਚ ਬੈਠੇ ਨੇ, ਇਹਨੂੰ ਕਹਿੰਦੇ ਆ ਖੌਫ ਦਾ ਜਿਹੜਾ, ਉਹਨੂੰ ਵੀ ਹਾਸੇ ਮਜ਼ਾਕ ਦੇ ਵਿੱਚ ਉਡਾਈ ਜਾਂਦੇ ਆ। ਤੇ ਰਾਤ ਨੂੰ ਜਦੋਂ ਲਾਈਟਾਂ ਬੰਦ ਹੁੰਦੀਆਂ ਨਾ, ਰਾਤ ਨੂੰ ਜਦੋਂ ਲਾਈਟਾਂ ਬੰਦ ਹੁੰਦੀਆਂ, ਇੱਕ ਵਾਰੀ ਡਰ ਤਾਂ ਜ਼ਰੂਰ ਲੱਗਦਾ, ਕਿਉਂਕਿ ਡਰ ਜਿਹੜਾ ਵਾ ਹਰ ਇੱਕ ਇਨਸਾਨ ਦੀ ਫਿਤਰਤ ਹੈ, ਡਰ ਤਾਂ ਸਭ ਨੂੰ ਲੱਗਦਾ, ਪਰ ਫਿਰ ਵੀ ਆਪਣੇ ਇਸ ਦੁੱਖ ਨੂੰ ਇਹ ਹਾਸੇ ਮਜ਼ਾਕ ਦੇ ਵਿੱਚ ਟਾਲਦੇ ਹੋਏ ਇਹ ਪਰਿਵਾਰ ਜਿਹੜੇ ਨਜ਼ਰ ਆਉਂਦੇ ਨੇ। ਇੱਥੇ ਲਾਗੇ ਲਾਗੇ ਬਾਈਕਾਂ ਨੇ, ਇਹ ਸਾਰੇ ਬਾਈਕਾਂ ਵਾਲੇ ਪਰਿਵਾਰ ਨੇ ਤੇ ਕਲਸ ਪਿੰਡ ਦੀ ਨੌਜਵਾਨੀ ਤੁਹਾਡੇ ਸਾਹਮਣੇ ਆ। ਤੇ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਇੱਥੇ ਕੋਈ ਨਸ਼ਾ ਨਹੀਂ ਕਿਸੇ ਕਿਸਮ ਦਾ ਤੇ ਬਹੁਤ ਸੋਹਣਾ ਪਿੰਡ ਹੈ, ਤੇ ਪਰ ਬੈਠਾ ਇਸ ਵੇਲੇ ਸਰਹੱਦ ਦੇ ਬਿਲਕੁਲ ਕਿਨਾਰੇ ਤੇ ਆ। ਅਸੀਂ ਵੀ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਅਗਾੜੀ ਕਿ ਇਹ ਫੈਸਲੇ ਜਲ ਜਲਦੀ ਹੋਣ ਤੇ ਜਲਦ ਤੋਂ ਜਲਦ ਇਹ ਦੋਵਾਂ ਸਰਕਾਰਾਂ ਦਾ ਜਿਹੜਾ ਮਸਲਾ ਇਹ ਖਤਮ ਹੋਵੇ ਤੇ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।